ਸਖਬੀਰ ਬਾਦਲਾਸ ਮੇਤਾ ਇਹਨਾਂ ਉਤੇ ਐਨਐਸ ਲਾ ਕੇ ਇਹਨਾਂ ਨੂੰ ਡਿਪਟੂ ਰਾਜ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਇਹਦਾ ਪ੍ਰਧਾਨ ਮੰਤਰੀ ਉਹ ਵੀ ਇਹਨਾਂ ਸਾਧਾਂ ਦੇ ਪੈਰੇ ਪੈਂਦੇ ਆ ਮਜੀਠੀਆ ਵਰਗੇ ਤਾਂ ਇਹਨਾਂ ਨੇ ਦਾ ਪੈਣੀ ਇਹਨਾਂ ਦਾ ਸਾਰਾ ਲੰਗ ਲਾਣੀ ਜਿਹੜਾ ਮਜੀਠੀਆ ਹੋਇਆ ਜਾਂ ਇਹਨਾਂ ਦੀ ਜਿਹੜੀ ਸਖਬੀਰ ਬਾਦਲੇ ਦੀ ਮਾਤਾ ਸਈ ਜਾਂ ਸਖਬੀਰ ਬਾਦਲਾ ਪ੍ਰਕਾਸ਼ ਬਾਦਲਾ ਇਹ ਡੇਰੇ ਜਿਹੜਾ ਸੌਦਾ ਸਾਧ ਦੇ ਪੈਰੇ ਲੜਦੇ ਰਹੇ ਨੂਰ ਮਹਿਲੇ ਦੀ ਇਹਦੀ ਮਾਸ ਜਿਹੜੀ ਸਖਬੀਰ ਬਾਦਲ ਦੇ ਸਰੇਂਦਰ ਕੌਰ ਉਹ ਪੱਕੀ ਚੇਲਣ ਸੀ ਉਹਦੇ ਬਾਰੇ ਸਾਰ ਨਹੀਂ ਸੀ ਇੱਕ ਮਿੰਟਾ ਤੇ ਉੱਤੇ ਜ਼ਮੀਨਾਂ ਹੜੱਪਣ ਦੇ ਦੋਸ਼ ਲੱਗੇ ਆ ਇਹਦੇ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਕੇਸ ਚੱਲ ਰਹੇ ਆ ਗੁਰਵਿੰਦਰ ਢਿੱਲੋਂ ਦੇ ਉੱਪਰ ਜਦੋਂ ਪੰਜਾਬ ਦੇ ਵਿੱਚ ਹੜ ਆਏ ਆ ਅੱਜ ਆਪਾਂ ਗੱਲਬਾਤ ਕਰਾਂਗੇ ਖਬਰ ਜੁੜੀ ਆ ਵਿਕਰ ਸਿੰਘ ਮਜੀਠੀਆ ਤੇ ਜਿਹੜੇ ਕਿ ਜਵਾਨ ਤੋਂ ਹੀ ਆ ਉਹਨੂੰ ਲੈ ਕੇ ਜਿਹੜਾ ਬੜਾ ਰੌਲਾ ਪਿਆ ਰਿਹਾ ਕਿ ਜਵਾਨ ਤਾਂ ਜਿਹੜੀ ਰਾਧਾ ਸਵਾਮੀ ਨੇ ਕਰਾਈ ਆ ਇਹ ਸੱਦਾ ਨਿਕਲ ਕੇ ਹੋਣਾ ਲੋਕਾਂ ਵੱਲੋਂ ਜਿਹੜੀਆਂ ਪੋਸਟਾਂ ਵੀ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਉਹ ਪੋਸਟ ਵੀ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਗਾ ਦੂਸਰੇ ਪਾਸੇ ਜਿਹੜਾ ਕਿ ਕੱਲ ਡੀਜੀਪੀ ਦੇ ਦਫ਼ਤਰ ਨੂੰ ਜਿਹੜਾ ਘਰਾਓ ਕੀਤਾ ਰਿਹਾ 2 ਘੰਟੇ ਜਿਹੜਾ ਉੱਥੇ ਨੰਗਾ ਨਾਚ ਕੀਤਾ ਇਹਨਾਂ ਨੇ ਅਕਾਲੀਆਂ ਨੇ ਗੁੰਡਾਗਰਦੀ ਕੀਤੀ ਆ ਪਰ ਕਿਸੇ ਨੇ ਅਜੇ ਤੱਕ ਜਿਨ੍ਹਾਂ ਨੇ ਕਿ ਸੁਖਬੀਰ ਬਾਦਲਾ ਬਿਕਰਮ ਸਿੰਘ ਮੰਜੀਠੀ ਆ ਭੁੰਦੜ ਜਾਂ ਹੋਰ ਕੁਝ ਲਾਣਾ ਉੱਥੇ ਡੀਜੀਪੀ ਦੇ 2 ਘੰਟੇ ਘੇਰੀ ਰੱਖਿਆ ਦਫ਼ਤਰ ਚੰਡੀਗੜ੍ਹ ਦੇ ਵਿੱਚ ਆ ਤੇ ਮੈਂ ਭਵਾਨਤਮਨ ਦੀ ਸਰਕਾਰ ਨੂੰ ਕਹਿਣਾ ਕਿ ਇਹਨਾਂ ਦੇ ਉੱਪਰ ਕਦੋਂ ਐਨਐਸਏ ਲੱਗੂਗੀ ਤੁਸੀਂ ਇਹ ਐਨਐਸਏ ਕਿ ਜੀ ਥਾਣਾ ਘੇਰ ਲਿਆ ਜਨਾਲਾ ਦੇ ਅੰਮਰਤਪਾਲ ਦੇ ਉੱਪਰ ਤੇ ਉਹਦੇ ਸਾਥੀਆਂ ਤੇ ਉੱਪਰ ਐਨਐਸਏ ਲਗਾ ਦਿੱਤੀ ਪਰ ਤੁਸੀਂ ਦੇਖੋ ਕਿ ਪੰਜਾਬ ਦਾ ਡੀਜੀਪੀ ਨੂੰ ਘੇਰੇ ਰੱਖਿਆ ਤੇ ਚੇਤਾਵਨੀ ਵੀ ਦਿੱਤੀ ਆ ਤੇ ਇਸ ਤੋਂ ਵੱਧ ਹਰਾਨਗੀ ਵਾਲੀ ਕੀ ਗੱਲ ਹੋਊਗੀ ਨਾ ਕਿਸੇ ਏਜੰਸੀ ਨੂੰ ਪਤਾ ਲੱਗੇ ਇੰਟੈਲੀਜੈਂਸੀ ਏਜੰਸੀਆਂ ਨੂੰ ਨਾ ਕਿਸੇ ਇਹਨਾਂ ਦੇ ਸੂਤਰਾਂ ਨੂੰ ਪਤਾ ਲੱਗੇ ਤੇ ਸਿੱਧਾ ਉੱਥੇ ਕੋਰ ਕਮੇਟੀ ਦੀ ਮੀਟਿੰਗ ਕਰਦੇ ਆ ਤਾਂ ਸਿੱਧਾ ਜਾ ਕੇ ਡੀਜੀਪੀ ਦੇ ਦਫ਼ਤਰ ਨੂੰ ਘੇਰ ਲੈਂਦੇ ਆ 2 ਘੰਟੇ ਉੱਤੇ ਖੌਰੂ ਪਾਇਆਗਾ ਬੜਾ ਜਿਹੜਾ ਜੋ ਕੁਝ ਕਰਕੇ ਆਇਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਤੇ ਮੈਂ ਤੁਹਾਨੂੰ ਬਿਕਰਮ ਸਿੰਘ ਮੰਜੀਠੀ ਦਾ ਬਿਆਨ ਵੀ ਸੁਣਾਉਣਾਗਾ ਤੇ ਜਿਹੜਾ ਕਿ ਇਹਨਾਂ ਨੂੰ ਦੇਖੋ ਇਰਾਦਾ ਸਮਾਮੀ ਆ ਚਾਹੇ ਜੋ ਮਰਜ਼ੀ ਆ ਜਿਹੜਾ ਮਰਜ਼ੀ ਕੋਈ ਦੇਹਧਾਰੀ ਡੰਬੀ ਗੁਰੂ ਹੋਵੇ ਉਹਨੂੰ ਲੋਕ ਮੰਨਣਾ ਤੇ ਪਰ ਜਿਹੜੀਆਂ ਕਿ ਇਹ ਸਰਕਾਰਾਂ ਦੇ ਦੇਣ ਮੈਂ ਕਹਿੰਨਾ ਜਿੰਨੇ ਇਹ ਡੇਰੇਦਾਰ ਖੜੇ ਕੀਤੇ ਆ ਇਹ ਸਰਕਾਰਾਂ ਦੀ ਦੇਣ ਆ ਪ੍ਰੈਕਟੀਕਲ ਬੰਦਿਆਂ ਦੀ ਦੇਣ ਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਆ ਸੀ ਪ੍ਰਤਾਪ ਸਿੰਘ ਬਾਜਬਾ ਦਾ ਕਹਿੰਦਾ ਭਗਵਾਨ ਤਮਨ ਨੇ ਗੁਰੂ ਦੀ ਨਿੰਦਿਆ ਕਰ ਦਿੱਤੀ ਆ ਉਹ ਤੁਹਾਡੇ ਲਈ ਗੁਰੂ ਹੋਊਗਾ ਤੁਸੀਂ ਉਹਦੇ ਉੱਤੇ ਵੋਟਾਂ ਲੈਣੀਆਂ ਨੇ ਸੱਚ ਸਿੱਖ ਕੌਮ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕੋਈ ਗੁਰੂ ਨਹੀਂ ਇਹ ਦੇਹ ਧਾਰੀ ਗੁਰੂ ਡੰਮਾ ਇਹ ਚਲਾਈ ਤੁਸੀਂ ਆ ਤੁਹਾਡੀਆਂ ਸਰਕਾਰਾਂ ਨੇ ਬਿਠਾਏ ਆ ਕੋਈ ਸਰਸੇ ਬਿਠਾਦਾ ਕੋਈ ਨੂਰ ਮੈਲੀ ਬਿਠਾਤਾ ਕੋਈ ਪੁਨੇਾਰੇ ਵਾਲਾ ਵਰਗੇ ਬਿਠਾਤਾ ਕਿਤੇ ਆ ਬਿਆਸ ਵਰਗਾ ਜਿਹੜਾ ਡੇਰਾ ਪਰਫਲ ਤਾਂ ਕਿੰਨੇ ਕੀਤੇ ਆ ਇਹ ਜਿਹੜਾ ਪ੍ਰੈਕਟੀਕਲ ਬੰਦਿਆਂ ਨੇ ਕੀਤੇ ਆ ਇਹ ਤੁਹਾਡੀ ਸਾਰੀ ਦੇਣ ਆ ਇਸ ਕਰਕੇ ਅੱਜ ਸਿਕ ਕੌਮ ਕਮਜ਼ੋਰ ਕਿਹਨੇ ਕੀਤੀ ਆ ਇਨ੍ਹਾਂ ਡੇਰੇਦਾਰਾਂ ਨੇ ਅੱਜ ਦੇਖੋ ਇਨ੍ਹਾਂ ਦੀ ਵੋਟਾਂ ਵੋਟ ਬੈਂਕ ਦਾ ਐਡਾ ਅਸਰ ਹੋ ਗਿਆ ਕਿ ਸਰਕਾਰਾਂ ਵੀ ਬੜੀਆਂ-ਬੜੀਆਂ ਝੁਕਦੀਆਂ ਨੇ ਮੋਦੀ ਵਰਗੇ ਵੀ ਜਿਹੜਾ ਪ੍ਰਧਾਨ ਮੰਤਰੀ ਉਹ ਵੀ ਇਨ੍ਹਾਂ ਸਾਧਾਂ ਦੇ ਪੈਰੀ ਪੈਂਦੇ ਆ ਮਜੀਠੀਏ ਵਰਗੇ ਤਾਂ ਇਨ੍ਹਾਂ ਨੇ ਤਾਂ ਪੈਣੀ ਇਨ੍ਹਾਂ ਦਾ ਸਾਰਾ ਲੰਗ ਲਾਣੀ ਜਿਹੜਾ ਮਜੀਠਿਆ ਹੋਇਆ ਜਾ ਇਹਨਾਂ ਦੀ ਜਿਹੜੀ ਸੁਖਬੀਰ ਬਾਦਲਾ ਦੀ ਮਾਤਾ ਸੀ ਜਾਂ ਸੁਖਬੀਰ ਬਾਦਲਾ ਪ੍ਰਕਾਸ਼ ਬਾਦਲਾ ਇਹ ਡੇਰੇ ਜਿਹੜਾ ਸੌਦਾ ਸਾਹ ਦੇ ਪੈਰੇ ਲੜਦੇ ਰਹੇ ਨੂਰ ਮਹਿਲੇ ਦੀ ਇਹਦੀ ਮਾਸ ਜਿਹੜੀ ਸੁਖਬੀਰ ਬਾਦਲ ਦੇ ਸਰੇਂਦਰ ਕੌਰ ਉਹ ਪੱਕੀ ਚੇਲਣ ਸੀ ਉਹਦੇ ਬਣਾ ਸਾਰਦੀ ਨਹੀਂ ਸੀ ਇੱਕ ਮਿੰਟਾ ਜਿੱਦਿਓ ਮਰ ਗਿਆ ਫਰਿੱਜ ਚ ਲਾਤਾ ਅੱਜ 12 13 ਸਾਲ ਹੋ ਗਏ ਆ ਅੱਜ ਉਹਨੂੰ ਫੋਕਣ ਦੀ ਤਿਆਰੀ ਨਹੀਂ ਕਰਦੇ ਸਰਕਾਰਾਂ ਸੁੱਤੀਆਂ ਪਈਆਂ ਹੋ ਤੇ ਉਹ ਜਿਹੜਾ ਸਾਹ ਦਾ ਜਿਹੜਾ ਮਰਿਆ ਹੋਇਆ ਉਹਨੂੰ ਫਰਿੱਜ ਚ ਲਾਈ ਬੈਠੇ ਕਹਿੰਦੇ ਸਾਡਾ ਸਮਾਜ ਕਹਿੰਦਾ ਹੈ ਸਾਦ ਸਮਾਦੀ ਚ ਪਿਆਗਾ ਇਹਦੀ ਲੋਕਾਂ ਦੀ ਮਾਸਤਰ ਘਟਿਆ ਉਹ ਡਾਕਟਰਾਂ ਨੇ ਕਹਿਤਾ ਪੈਨਲ ਨੇ ਕਿ ਭਾਈ ਇਹ ਤਾਂ ਕਿੱਦੇ ਦਾ ਮਰਿਆ ਮੁੱਕਿਆਗਾ ਤੁਸੀਂ ਇਹਨੂੰ ਮਚਾ ਦਿਓ ਪਰੇ ਪਰ ਕਹਿੰਦੇ ਨਹੀਂ ਜੀ ਸਾਡਾ ਸਾਧਤਾ ਜਿਹੜਾ ਗੁਰੂ ਆ ਕਹਿੰਦੇ ਸਾਡਾ ਤੇ ਸਮਾਧੀ ਚ ਬੈਠਾਗਾ ਇਹ ਹਾਲ ਨੇ ਨਾ ਲੋਕਾਂ ਦੇ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਵੀ ਸੁਣਾਉਣਾ ਉਸ ਤੋਂ ਪਹਿਲਾਂ ਕਿਸੇ ਨੇ ਪੋਸਟ ਭੇਜੀ ਆ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਕਿ ਲੋਕਾਂ ਵੱਲੋਂ ਇੱਕ ਪੋਸਟ ਭੇਜੀ ਗਈ ਆ ਬਹਿ ਲ ਹੋ ਰਹੀ ਆ ਉਹਦੇ ਉੱਤੇ ਰਾਦਾ ਸਮਾਮੀ ਗੁਰਵਿੰਦਰ ਢਿੱਲੋਂ ਬਾਰੇ ਕੀ ਲਿਖਦੇ ਆ ਲੋਕਾਂ ਬਾਬਾ ਜੀ ਜਮਾਨਤਾਂ ਵਾਲੇ ਤੇ ਇੱਥੇ ਉੱਪਰ ਤਾਰਾਂ ਜੋੜ ਕੇ ਜਮਾਨਤਾਂ ਕਰਾਈਆਂ ਜਾਂਦੀਆਂ ਹਨ ਨਸਾ ਤਸਕਰ ਅਤੇ ਲਟੇਰੇ ਭਰਾਵਾਂ ਲਈ ਖਾਸ ਪੈਕੇਜ ਜ਼ਮੀਨਾਂ ਦੱਬਣ ਲਈ ਇੱਕ ਵਾਰ ਜ਼ਰੂਰ ਮਿਲੋ ਇੱਕ ਵਾਰੀ ਜ਼ਰੂਰ ਮੌਕਾ ਦਿਓ ਤੇ ਤੁਹਾਡਾ ਖਾਸ ਡੇਰੇਦਾਰ ਗੁਰਵਿੰਦਰ ਸਿੰਘ ਢਿੱਲੋਂ ਡੇਰਾ ਬਿਹਾਸ ਆ ਜਾਨੀ ਕਿ ਇਹਦੇ ਉੱਤੇ ਜ਼ਮੀਨਾਂ ਹੜੱਪਣ ਦੇ ਦੋਸ ਲੱਗੇ ਆ ਇਹਦੇ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਕੇਸ ਚੱਲ ਰਹੇ ਆ ਗੁਰਵਿੰਦਰ ਢਿੱਲੋਂ ਦੇ ਉੱਪਰ ਆ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਇਆ ਆ ਆਪ ਨੇ ਡੇਰੇ ਨੂੰ ਕਿ ਪਾਣੀ ਸਾਡੇ ਡੇਰੇ ਵਿੱਚ ਵੜ ਜੇ ਤਾਂ ਬੰਨ ਮਾਰ ਲੈ ਕੇ ਪੰਜਾਬ ਸਾਰਾ ਡੁੱਬਦਾ ਡੁੱਬ ਜਾਵੇ ਸਾਡੇ ਡੇਰੇ ਵਿੱਚ ਤੌਕਾ ਪਾਣੀ ਦਾ ਨਹੀਂ ਆਉਣਾ ਚਾਹੀਦਾ ਅੱਜ ਉਹਦੇ ਅੰਦੇ ਭਗਤ ਕਹਿੰਦੇ ਸਾਡਾ ਬਾਬਾ ਤਾਂ ਐ ਨਹੀਂ ਸੀ ਸਾਡਾ ਬਾਬਾ ਤਾਂ ਐ ਨਹੀਂ ਸੀ ਉਹ ਸਰੇ ਆਮ ਜਿਹੜਾ ਕਿ ਇੱਕ ਜਿਨੇ ਨਸੇ ਦੇ ਤਸਕਰ ਜਿਨੂੰ ਕਿਹਾ ਜਾਂਦਾ ਜਿਨੂੰ ਇਹ ਕਿਹਾ ਜਾਂਦਾ ਕਿ ਮਾਮਾ ਦੇ ਪੁੱਤ ਪਤਾ ਨਹੀਂ ਕਿੰਨੇ ਕਿ ਮਰਵਾਏ ਆ ਤੁਸੀਂ ਅੱਜ ਉਹ ਤੁਹਾਡਾ ਡੇਰੇਦਾਰ ਸਾਧਾ ਆਜ ਉਹਦੀ ਜਮਾਨਤ ਕਰਾਉਂਦਾ ਫਿਰਦਾ ਹੈਗਾ ਉਹਦਾ ਮੁਲਾਕਾਤਾ ਕਰਵਾਉਂਦਾ ਫਿਰਦਾ ਹੈਗਾ ਦੇਖੋ ਕਿ ਇੱਕ ਨਸੇ ਤਸਕਰ ਨੇ ਜਿਹੜਾ ਇੱਕ ਤੁਸੀਂ ਰੱਬ ਕਹਿ ਰਹੇ ਸੀ ਉਹਨੂੰ ਮੰਨ ਰਹੇ ਹੋ ਤੁਸੀਂ ਜਿਹੜੇ ਕਿ ਜਿੰਨੇ ਵੀ ਤੁਸੀਂ ਉਹਦੇ ਨਾਲ ਜੁੜੇ ਹੋ ਤੁਸੀਂ ਉਹਨੂੰ ਗੁਰੂ ਮੰਨਦੇ ਹੋ ਰੱਬ ਮੰਨਦੇ ਹੋ ਪਤਾ ਨਹੀਂ ਕੀ ਕੀ ਮੰਨਦੇ ਹੋ ਜਿਸ ਤਰ੍ਹਾਂ ਸੌਦਾ ਸਾਧ ਨੂੰ ਕੋਈ ਪਿਤਾ ਮੰਨਦਾਗਾ ਕੋਈ ਫਲਾਨਾ ਮੰਨਦਾ ਬਲਾਤਕਾਰੀ ਨੂੰ ਇਸ ਤਰ੍ਹਾਂ ਕਰਕੇ ਤੁਹਾਡਾ ਹਾਲ ਹੋਇਆ ਪਿਆਗਾ ਤੇ ਤੁਹਾਨੂੰ ਪਹਿਲਾਂ ਮੰਜੇਠੀ ਦੀ ਇੱਕ ਵੀਡੀਓ ਸੁਣਾ ਦਵਾਂ ਮੈਂ ਫਿਰ ਮੈਂ ਸ਼ਖਬੀਰ ਬਾਦਲ ਦੀ ਇੱਕ ਵੀਡੀਓ ਸੁਣਾ ਕੇ ਅੱਗੇ ਗੱਲਬਾਤ ਆਪਾਂ ਕਰਦੇ ਆਂ ਨਾਲ ਹੀ ਤੁਹਾਨੂੰ ਦੱਸਦੇ ਕਿ ਆ ਆਪ ਜਿਹੜਾ ਜਿਹੜਾ ਸੰਸਦ ਵ代ਕਾ ਜਿਹੜਾ ਮੀਟ ਹੀਅਰ ਦਾ ਇੱਕ ਬਿਆਨ ਆਇਆਗਾ ਉਹਨੇ ਬਿਆਨ ਦਿੱਤਾ ਕਿ ਸਰਕਾਰ ਰਿਵਿਊ ਜਿਹੜੀ ਰਿਵਿਊ ਪਟੀਸ਼ਨਾਂ ਉਹ ਦੈਰ ਕਰੇਗੀ ਕਿ ਮਜੀਠੀ ਨੂੰ ਜਮਾਨਤ ਮਿਲਣ ਦੇ ਤੇ ਕਿ ਮਜੀਠੀ ਨੂੰ ਦੁਬਾਰੇ ਅੰਦਰ ਕੀਤਾ ਜਾ ਸਕਦਾਗਾ ਠੀਕ ਹੈ ਜੀ ਆਪ ਦੇ ਕੀਰੇ ਵਾਲਾ ਟੱਕੇ ਪਹਿਲਾਂ ਸ਼ਰਾਬੀ ਕਬਾਬੀ ਹੁੰਦਾ ਕਹਿੰਦਾ ਇਹਦੀ ਾਕਾਤ ਨਹੀਂ ਭਗਵੰਤ ਮਾਨ ਦੀ ਤੇਰੀ ਕਿੱਡੀ ਗਾਕਾਤਾ ਇਹਦਾ ਸ਼ਰਾਬੀ ਕਰਬ ਕਬਾਬੀ ਮੰਨ ਲੈਨੇ ਆ ਕਿ ਹੋ ਹੈਗਾ ਗਾਜਾ ਮੰਨ ਲੈਨੇ ਆ ਹੋਊਗਾ ਪਰ ਤੂੰ ਤੁਹਾਡੇ ਵਾਂਗੂ ਚਿੱਟਾ ਤਾਂ ਨਹੀਂ ਵੇਚਿਆ ਚਿੱਟਾ ਬਣ ਤੁਹਾਡੇ ਵਾਂਗੂ ਜ਼ਮੀਨਾਂ ਵੇਚ-ਵੇਚ ਕੇ ਪ੍ਰਾਪਰਟੀਆਂ ਤਾਂ ਨਹੀਂ ਖੜੀਆਂ ਕੀਤੀਆਂ ਜ਼ਮੀਨਾਂ ਤਾਂ ਨਹੀਂ ਬਣਾਈਆਂ ਜਾਇਦਾਦਾਂ ਤਾਂ ਨਹੀਂ ਬਣਾਈਆਂ ਲੋਕਾਂ ਦੇ ਪੁੱਤ ਤਾਂ ਨਹੀਂ ਮਾਰੇ ਅੱਜ ਤੁਹਾਨੂੰ ਬੜਾ ਸ਼ੇਕ ਲੱਗਦਾ ਹੁਣ ਤੁਹਾਨੂੰ ਮੈਂ ਇੱਕ ਜਿਹੜਾ ਡੀਜੀਪੀ ਨੂੰ ਚੈਲੰਜ ਕੀਤਾ ਉਮੀਦਾਂ ਸੁਣਾਉਣਾ ਕਿ ਹੁਣ ਭਾਰਤਮਾਨ ਸਰਕਾਰ ਆ ਉਹ ਜਿਹੜੀ ਪੰਜਾਬ ਦੀ ਹੈ ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ ਗੈਂਗਸਟਰਾਂ ਦੇ ਖਿਲਾਫ ਡਰੱਗ ਦੇ ਖਿਲਾਫ ਲੜਾਈ ਲੜਨਾ ਉਹ ਸਹੀ ਮੈਨੇ ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ ਜਿਹਨੂੰ ਫੜਨਾ ਚਾਹੁੰਦੇ ਉਹਨੂੰ ਫੜ ਲੈਂਦੇ ਆ ਆ ਮਾਹੌਲ ਜਿਹੜਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਜ਼ ਦਾ ਕੇਸ ਵੀ ਉਠਾ ਪਾਇਆ ਜਿੱਦੋਂ ਡਰੱਗਜ਼ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ ਉਹਦੇ ਦਫ਼ਤਰ ਕਿਸੇ ਉਹਨੂੰ ਲੈ ਕੇ ਕੋਲੀ ਨੂੰ ਵਰਤ ਕੇ ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ ਜੇ ਉਹ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲੈ ਤੂੰ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ ਡੀਜੀਪੀ ਕੋਲ ਦੰਦੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ ਸਿੱਧੇ ਦਿਓ ਮਰਦਾ ਮੰਗੂ ਪਰਚਾ ਦਿਓ ਐ ਨਹੀਂ ਆ ਕਿ ਲਕੋ ਲੁਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ ਉਹਨਾਂ ਤੋਂ ਝੂਠੇ ਬਿਆਨ ਦੇ ਕੇ ਅਸੀਂ ਸਮੁੱਚੀ ਕੋਰ ਕਮੇਟੀ ਹੁਣ ਡੀਜੀਪੀ ਨੂੰ ਦਫ਼ਤਰ ਨੂੰ ਘੇਰਿਆ ਸਖਬੀਰ ਬਾਦਲ ਤੇ ਐਂਡ ਜੁੰਡਲੀ ਨੇ ਭਵੰਤਮਨ ਨੂੰ ਐਕਸ਼ਨ ਲੈਣਾ ਚਾਹੀਦਾ ਭਵੰਤਮਨ ਨੂੰ ਮਜੀਠੀਆ ਸਮੇਤ ਤੇ ਜਿਹੜਾ ਕਿ ਆਪਣਾ ਸਖਬੀਰ ਬਾਦਲ ਸਮੇਤਾ ਇਹਨਾਂ ਉਤੇ ਐਨਐਸ ਲਾ ਕੇ ਇਹਨਾਂ ਨੂੰ ਡਿਪਟੂ ਰਜੇਲ ਦੇ ਵਿੱਚ ਭੇਜਿਆ ਜਾਵੇ ਇਹ ਲੋਕ ਕਹਿ ਰਹੇ ਆ ਇਹ ਲੋਕਾਂ ਦੀ ਮੰਗਾ ਲੋਕ ਕਹਿੰਦੇ ਆ ਕਿ ਜੇਕਰ ਇੱਕ ਅੰਬਰਤਾਰੀ ਜਿਹਨੂੰ ਤੁਸੀਂ ਕਹਿੰਦੇ ਕਿ ਜਨਾਲਾ ਦੇ ਵਿੱਚ ਕੰਨ ਕਰ ਦਿੱਤਾ ਫਲਾਣਾ ਕਰ ਦਿੱਤਾ ਉਹ ਤੇ ਐਨਐਸਏ ਲੱਗ ਸਕਦੀ ਆ ਤਾਂ ਫਿਰ ਇੰਨਾ ਚੋਰਾ ਦੇ ਉੱਪਰ ਕਿਉਂ ਨਹੀਂ ਲੱਗਦੀ ਇੰਨਾ ਲਟੇਰਿਆਂ ਦੇ ਉੱਪਰ ਕਿਉਂ ਨਹੀਂ ਲੱਗਦੀ ਜਿਨ੍ਹਾਂ ਨੇ ਪੰਜਾਬ ਨੂੰ ਉੱਠ ਕੇ ਸਾਰਾ ਖਾ ਲਿਆ ਜਿਨ੍ਹਾਂ ਨੇ ਪੰਜਾਬ ਦੀ ਬਰਬਾਦੀ ਕਰ ਦਿੱਤੀ ਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀਆਂ ਬੇਅਦਬੀਆਂ ਤੋਂ ਲੈ ਕੇ ਜਿਹੜਾ ਨਰਕਾ ਦੀ ਕਾਂਡ ਤੋਂ ਲੈ ਕੇ ਜਿਹੜਾ ਅੱਜ ਤੱਕ ਜੋ ਕੁਝ ਕੀਤਾ ਇਨ ਤੁਹਾਡੇ ਰਾਜ ਦੇ ਵਿੱਚ ਅਕਾਲੀ ਦਲ ਨੂੰ ਮੈਂ ਕਹਿਣਾ ਬਾਦਲ ਦਲ ਨੂੰ ਤੁਹਾਡੇ ਰਾਜ ਦੇ ਵਿੱਚ ਜਵਾਬੇ ਲੱਗੇ ਆ ਤੁਹਾਡੇ ਰਾਜ ਦੇ ਵਿੱਚ ਜਿਹੜਾ ਕਿ ਕਿਤਾਬਾਂ ਰੱਖਣ ਦੇ ਉਹਦੇ ਵਿੱਚ ਉਮਰਾ ਕਿੰਦਾ ਹੋਈਆਂ ਨੇ ਤੁਹਾਡੇ ਰਾਜ ਦੇ ਵਿੱਚ ਕਿੰਨੇ ਨਹਾਤੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਭਾਈ ਜਸਵਾਲ ਸਿੰਘ ਚੌਰ ਸਿੱਧਵਾ ਗਰਦਾਸਪੁਰ ਦਾ ਰਹਿਣ ਵਾਲਾ ਤੁਹਾਡੀ ਪੁਲਿਸ ਨੇ ਮਾਰਿਆ ਦੋ ਬਰ ਗਾੜੀ ਵਿੱਚ ਤੁਹਾਡੀ ਪੁਲਿਸ ਨੇ ਮਾਰੇ ਆ ਤੇ ਅਨੇਕਾ ਜਿਹੜੇ ਕਿ ਹੋਰ ਆ ਆ ਗੁਰੂ ਧੰਮ ਦਾ ਵਿਰੋਧ ਕਰਦੇ ਸੀ ਤੇ ਪਤਾ ਨਹੀਂ ਤੁਸੀਂ ਕਿੰਨੇ ਕਿੰਨੇ ਸਿੱਖਾਂ ਨੂੰ ਸਹੇਦ ਕੀਤਾ ਹੁਣ ਆਪਣੇ ਬਾਰੇ ਤੁਸੀਂ ਕਹਿੰਦੇ ਕਿ ਪੁਲਿਸ ਵਰਤ ਰਿਹਾ ਭਾਈ ਕੋਈ ਘੱਟ ਨਹੀਂ ਨਾ ਤੁਸੀਂ ਘੱਟੋਂ ਨਾ ਹੀ ਘਾਟਾ ਨਾ ਕੈਪਟਨ ਕੇ ਘੱਟ ਸੀ ਜਿਹਦਾ ਰਾਜ ਆਉਂਦਾ ਜਿਹਦੀ ਰਾਜ ਭਾਗ ਗੱਡੀ ਤੇ ਬੈਠ ਜਾਂਦਾ ਉਹੀ ਚੰਮ ਦੀਆ ਚਲਾਉਂਦਾਗਾ ਤੁਸੀਂ ਜਿਹੜਾ 5 10 15 ਸਾਲ ਪਹਿਲਾਂ ਚੰਮ ਦੀਆਂ ਚਲਾਈਆਂ ਹੁਣ ਤੁਸੀਂ ਭਾਲ ਦੋ ਕਿ ਸਾਨੂੰ ਉਹੀ ਮੌਕਾ ਦੇਵੇ ਅਸੀਂ ਫੇਰ ਇਹਨਾਂ ਦੇ ਬਦਲੇ ਲਈਏ ਸਿੱਖਾਂ ਦੇ ਤੇ ਇਸ ਵੀਡੀਓ ਨੂੰ ਬੱਤਵਾੜ ਜਰੂਰ ਸ਼ੇਅਰ ਕਰ ਦਿਓ ਕਿ ਕੌਣ ਚਾਹਦਾਗਾ ਕਿ ਮਜੀਠੀਆ ਸਮੇਤਾ ਸਭੀ ਬਾਦ ਸਮੇਤਾ ਇਹਨਾਂ ਉੱਤੇ ਐਨਐਸਏ ਲੱਗੇ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁਟਿਆ ਜਾਵੇ ਕਿਉਂਕਿ ਇਹ ਗੁੰਡਾਗਰਦੀ ਸਰੇ ਆਮ ਕਰਕੇ ਆਇਆ ਡੀਜੀਪੀ ਦੇ ਦਫ਼ਤਰ ਦੇ ਵਿੱਚ ਘੇਰ ਕੇ ਆਇਆ ਚੇਤਾਵਨੀ ਦੇ ਕੇ ਆਇਆ ਇਹ ਦੇਖੋ ਹੁਣ ਕਿੱਡਾ ਵੱਡਾ ਮਸਲਾ ਹੈਗਾ ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ